ਇਹ ਮੇਰਾ ਮੈਸੇਜ ਉਹਨਾਂ ਲਈ ਹੈ ਜਿਨ੍ਹਾਂ ਦੇ ਕਪਲਸ ਦੇ ਪੇਰੈਂਟਸ ਇੰਡੀਆ ਤੋਂ ਆਉਂਦੇ ਹੈ ਕਿਸੇ ਵੀ ਕੰਟਰੀ ਦੇ ਵਿੱਚ ਆਪਣੇ ਬੱਚਿਆਂ ਦੇ ਬੱਚੇ ਪਾਲਣ ਲਈ। ਬੜੇ ਸਾਰੇ ਉਹਨਾਂ ਨੂੰ ਕਨਫਿਊਜ਼ਨ ਹੁੰਦੀਆਂ ਹੈ। ਮੇਰੀ ਮਦਰ ਇਨ ਲਾਅ ਨੂੰ ਲੱਗਦਾ ਹੈ ਕਿ ਅਸੀਂ ਬੱਚੇ ਪਾਲਣ ਲਈ ਉਹਨਾਂ ਨੂੰ ਬੁਲਾ ਲਿਆ, ਜਾਂ ਉਹ ਬਾਰ-ਬਾਰ ਸਾਨੂੰ ਸੁਣਾਉਂਦੇ ਹੈ, ਅਸੀਂ ਇੱਥੇ ਬੱਚੇ ਪਾਲਣ ਥੋੜ੍ਹੇ ਨਾ ਆਏ, ਤੁਸੀਂ ਸਾਨੂੰ ਨੌਕਰ ਸਮਝ ਰੱਖਿਆ ਹੈ। ਇੱਕ ਇਹ ਛੋਟੀ ਜਿਹੀ ਪ੍ਰੋਬਲਮ ਹੈ, ਇਹਦੇ ਕਾਰਨ ਬਹੁਤ ਸਾਰੇ ਘਰਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਬੜੇ ਸਾਰੇ ਰਿਸ਼ਤਿਆਂ ਦੇ ਵਿੱਚ ਇੱਥੇ ਤੱਕ ਪ੍ਰੋਬਲਮ ਆਉਂਦੀ ਹੈ ਕਿ ਕਈ ਵਾਰੀ ਇਹ ਕਾਰਨ divorce ਦਾ ਕਾਰਨ ਵੀ ਬਣ ਜਾਂਦਾ ਹੈ। ਜੇ ਮੈਂ ਇਹਨੂੰ ਡੈਪਥ ਵਿੱਚ ਐਜ਼ ਅ ਸਾਈਕੋਲੋਜਿਸਟ ਸਮਝਣ ਦੀ ਕੋਸ਼ਿਸ਼ ਕਰਦੀ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਮੈਂ ਵੀ ਮਾਂ ਹਾਂ, ਮੇਰੀ ਵੀ ਬੇਟੀ ਹੈ, ਕਿ ਜੇ ਮਾਂ-ਬਾਪ ਆਪਣੇ ਮਾਂ-ਬਾਪ ਆਪਣੇ ਹੀ ਬੱਚਿਆਂ ਦੇ ਬੱਚੇ ਨੂੰ ਪਾਲਣ ਲਈ ਜੇ ਉਹਨਾਂ ਦੇ ਕੋਲ ਆ ਜਾਂਦੇ ਹੈ, ਤਾਂ ਇਹ ਤੋਂ ਬਿਹਤਰ ਕੀ ਹੋ ਸਕਦਾ ਹੈ? ਬੱਚੇ ਤਾਂ ਪਾਲ ਹੀ ਜਾਂਦੇ ਹੈ, ਡੇ ਕੇਅਰ ਦੇ ਵਿੱਚ ਵੀ ਛੱਡੇ ਜਾਏਂਗੇ, ਪਰ ਜਦੋਂ ਆਪਣਾ ਬੰਦਾ ਆਪਣੇ ਬੱਚਿਆਂ ਨੂੰ ਪਾਲਦਾ ਵੈ, ਆਪਣੇ ਤਰੀਕੇ ਦੇ ਨਾਲ ਪਾਲਦਾ ਹੈ, ਆਪਣੇ ਸੰਸਕਾਰਾਂ ਦੇ ਨਾਲ ਪਾਲਦਾ ਹੈ ਔਰ ਆਪਣੇ ਹੀ ਬੱਚਿਆਂ ਨੂੰ ਹੈਲਪ ਕਰ ਰਿਹਾ ਹੁੰਦਾ ਹੈ, ਇਹ ਤੋਂ ਜ਼ਿਆਦਾ ਬਿਹਤਰ ਚੀਜ਼ ਕੀ ਹੋ ਸਕਦੀ ਹੈ? ਇਹ ਇੱਕ ਚੀਜ਼ ਨੂੰ ਅਸੀਂ, ਛੋਟੀ ਜਿਹੀ ਚੀਜ਼ ਨੂੰ ਜੇ ਅਸੀਂ ਸਮਝ ਲਈਏ ਔਰ ਇਹ ਮਾਂ-ਬਾਪ ਵੀ ਜੇ ਸਮਝ ਜਾਣ ਕਿ ਜੇ ਅਸੀਂ ਬੱਚੇ ਪਾਲ ਲਏ ਹੈ ਤਾਂ ਅਸੀਂ ਬੱਚਿਆਂ ਨੂੰ ਵੀ ਤਾਂ ਪਾਲਿਆ ਹੀ ਹੈ, ਇਹ ਕਰਕੇ ਸਾਡਾ ਰਿਸ਼ਤਾ ਉਹਨਾਂ ਨਾਲ ਗਹਿਰੇ ਹੋ ਜਾਂਦਾ ਹੈ। ਪਾਲ ਤਾਂ ਕਈ ਵਾਰੀ ਦਿੰਦੇ ਵੀ ਹੈ, ਉਹਨਾਂ ਨੇ ਸਭ ਕੁਝ ਕਰ ਵੀ ਦੇਣਾ ਹੈ, ਪਰ ਉਹ ਕੋਸ਼ਿਸ਼ ਕਰਦੇ ਹੈ ਬਹੁਤ ਵਾਰੀ ਸੁਣਾਉਣ ਦੀ, ਔਰ ਉਹ ਸੁਣਾਉਣ ਦੇ ਕਾਰਨ ਆਪਣਾ ਬੇਟਾ ਤਾਂ ਉਹਨਾਂ ਦਾ ਸੁਣ ਲੈਂਦਾ ਵੈ, ਨੂੰਹਾਂ ਕਈ ਵਾਰੀ ਨਹੀਂ ਸੁਣਦੀਆਂ ਤੇ ਸੱਸ ਨੂੰਹ ਦੇ ਵਿੱਚ ਲੜਾਈ ਹੋ ਜਾਂਦੀ ਹੈ। ਔਰ ਉਹ ਜਦੋਂ ਲੜਾਈ ਹੋ ਜਾਂਦੀ ਹੈ, ਫਿਰ ਉਹ ਵਾਪਸ ਕਿਤੇ ਲੜਾਈ ਆਉਂਦੀ ਹੈ, ਉਹ ਵੱਧਦੀ ਹੈ ਤਾਂ ਹਸਬੈਂਡ ਵਾਈਫ ਤੱਕ ਆਉਂਦੀ ਹੈ। ਜੇ ਤੁਸੀਂ ਸੱਸ ਹੋ ਜਾਂ ਤੁਸੀਂ ਨੂੰਹ ਹੋ, ਦੋਨੋਂ ਹੀ ਕਿਸੇ ਵੀ ਰਿਸ਼ਤੇ ਵਿੱਚ ਹੈ, ਤਾਂ ਸਮਝੋ ਕਿ ਇਹ ਰਿਸ਼ਤਾ ਬਹੁਤ ਪਿਆਰਾ, ਬੜਾ ਸੋਹਣਾ ਰਿਸ਼ਤਾ ਹੈ। ਔਰ ਇਸ ਰਿਸ਼ਤੇ ਨੂੰ ਜੇ ਸੋਹਣਾ ਔਰ ਉਹ ਬੱਚੇ ਦੀ ਜ਼ਰੂਰਤ ਸਮਝ ਕੇ ਬੱਚੇ ਨੂੰ ਸਪੋਰਟ ਕਰਨ ਦੇ ਇਰਾਦੇ ਦੇ ਨਾਲ ਕੀਤਾ ਜਾਏ, ਤਾਂ ਇਹ ਤੋਂ ਬੈਟਰ ਕੁਝ ਹੋ ਹੀ ਨਹੀਂ ਸਕਦਾ ਕਿ ਮੇਰਾ ਬੱਚਾ ਹੈ, ਉਹਨੂੰ ਮੇਰੇ ਹੀ ਆਪਣੇ ਮਾਂ-ਬਾਪ ਪਾਲ ਰਹੇ ਹੈ। ਇਹਦੇ ਵਿੱਚ ਕੋਈ ਨੌਕਰ ਨਹੀਂ ਬਣ ਜਾਂਦਾ, ਇਹਦੇ ਵਿੱਚ ਕੋਈ ਕਿਸੇ ਦਾ ਕੁਝ ਘੱਟ ਨਹੀਂ ਜਾਂਦਾ ਔਰ ਇਹਦੇ ਵਿੱਚ ਕੋਈ ਸੁਣਾਉਣ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਇਹ ਇੱਕ ਪਰਿਵਾਰਿਕ ਜ਼ਿੰਮੇਵਾਰੀ ਹੈ ਜਿਹੜੀ ਸਾਨੂੰ ਲੈਣੀ ਚਾਹੀਦੀ ਹੈ ਔਰ ਇਹ ਜੇ ਲਵਾਂਗੇ ਤਾਂ ਸਾਨੂੰ ਬਹੁਤ ਚੰਗਾ ਲੱਗੇਗਾ।